ਸਕਦੇ ਹੋ ਪਈਆਂ ਨੇ, ਤੁਸੀਂ ਲੈ ਸਕਦੇ ਹੋ, ਜਿਵੇਂ ਆਹ ਪਈਆਂ ਨੇ। ਆਪਾਂ ਇਸ ਟਾਈਮ ਪਹੁੰਚੇ ਹੋਏ ਹਾਂ ਗੋਬਿੰਦ ਘਾਟ। ਰਿਸ਼ੀਕੇਸ਼ ਤੋਂ ਆਪਾਂ ਗੋਬਿੰਦ ਘਾਟ ਆ ਗਏ ਸੀ ਤੇ ਇੱਥੇ ਆਪਾਂ ਰਹਿਣ ਦਾ ਪ੍ਰਬੰਧ ਦੇਖਦੇ ਹਾਂ। ਤੇ ਪਹਿਲੀ ਵੀਡੀਓ ਆਪਾਂ ਇੱਥੇ ਐਂਡ ਕਰੀ ਸੀ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇੱਥੇ ਕੀ ਕਿਵੇਂ ਰਹਿਣ ਦਾ ਪ੍ਰਬੰਧ ਆ, ਕਿਵੇਂ ਇੱਥੇ ਕਮਰੇ ਮਿਲਦੇ ਆ, ਸਾਰਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜਿਵੇਂ ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖਿਆ ਹੋਊਗਾ, ਆਪਣਾ ਜਿਹੜਾ ਸਫ਼ਰ ਸੀ ਰਿਸ਼ੀਕੇਸ਼ ਤੋਂ ਯਾਤਰਾ ਸੀ ਜਿਹੜੀ ਆਪਣੀ ਰਿਸ਼ੀਕੇਸ਼ ਤੋਂ Gobindght sahib ਤੱਕ ਦੀ ਸੀ, ਤੇ ਇੱਥੇ ਆਪਾਂ ਵੀਡੀਓ ਐਂਡ ਕਰਤੀ ਸੀ। ਇੱਥੋਂ ਆਪਾਂ ਨਵੀਂ ਵੀਡੀਓ ਹੁਣ ਸਟਾਰਟ ਕਰ ਰਹੇ ਹਾਂ। ਇੱਥੇ ਤੁਹਾਨੂੰ ਆਪਾਂ ਕਮਰਿਆਂ ਦਾ ਦੱਸਾਂਗੇ ਕੀ ਹਿਸਾਬ ਕਿਤਾਬ ਆ, ਕਿਵੇਂ ਕਮਰੇ ਮਿਲਦੇ ਆ, ਸਾਰਾ ਕੁਝ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਤੇ ਬਾਕੀ ਜੋ ਹਾਲ ਆ, ਹਾਲ ਫ੍ਰੀ ਹੁੰਦਾ ਤੇ ਹਾਲ ਤੁਹਾਨੂੰ ਫ੍ਰੀ 'ਚ ਮਿਲ ਜੂਗਾ। ਜਿਵੇਂ ਆਪਾਂ ਕਮਰਾ ਲਿਆ, ਕਮਰਾ ਆਪਾਂ ਨੂੰ ਦੋ ਹਜ਼ਾਰ 'ਚ ਮਿਲਿਆ ਤੇ ਬਾਕੀ ਤੁਸੀਂ ਪਤਾ ਕਰ ਲਿਓ ਆ ਕੇ। ਤੇ ਯਾਨੀ ਸਾਨੂੰ ਦੋ ਹਜ਼ਾਰ 'ਚ ਦਿੱਤਾ ਸੀ। ਤੇ ਤੇ ਇੱਧਰ ਸਾਹਮਣੇ ਤੁਹਾਨੂੰ ਇੱਥੋਂ ਕਮਰੇ ਮਿਲ ਜਾਣਗੇ, ਇੱਥੋਂ ਤੁਸੀਂ ਜਾ ਕੇ ਕਮਰਾ ਲੈ ਸਕਦੇ ਹੋ। ਤੇ ਉਹ ਸਾਹਮਣੇ ਗੇਟ ਆ ਗੁਰਦੁਆਰਾ ਸਾਹਿਬ ਦਾ, ਉਹ ਤੋਂ ਗੇਟ ਤੋਂ ਆ ਕੇ ਸਿੱਧਾ ਹੀ ਤੁਸੀਂ ਸਾਹਮਣੇ ਇੱਥੇ ਕਮਰਾ ਲੈ ਸਕਦੇ ਹੋ। ਤੇ ਆਪਾਂ ਵੀ ਇੱਥੋਂ ਹੀ ਲਿਆ ਤੇ ਇੱਥੇ ਤੁਹਾਨੂੰ ਕਮਰਾ ਵੀ ਮਿਲ ਜੂਗਾ, ਹਾਲ ਵੀ ਮਿਲ ਜਾਂਦਾ ਇੱਥੋਂ। ਤੇ ਮੈਂ ਰੇਟ ਤੁਹਾਨੂੰ ਦੱਸਤਾ ਵੀ ਜੀ ਦੋ ਹਜ਼ਾਰ ਦਾ ਲਿਆ, ਬਾਕੀ ਤੁਸੀਂ ਪਤਾ ਕਰ ਲਿਓ ਆ ਕੇ। ਆਪਾਂ ਨੂੰ ਜਿਹੜਾ ਕਮਰਾ ਮਿਲਿਆ ਉਹ ਮਿਲਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੇਮਕੁੰਟ ਨਿਵਾਸ ਦੇ ਵਿੱਚ। ਤੇ ਆਪਾਂ ਹੁਣ ਆਪਣੇ ਕਮਰੇ ਵਿੱਚ ਸਮਾਨ ਰੱਖਦੇ ਹਾਂ ਤੇ ਫਿਰ ਆਪਾਂ ਬਾਹਰ ਤੁਹਾਨੂੰ ਦਿਖਾਉਂਦੇ ਹਾਂ ਪਾਰਕਿੰਗ। ਬਾਕੀ ਇੱਧਰ ਸਾਰੀਆਂ ਗੱਡੀਆਂ ਦੀ ਪਾਰਕਿੰਗ ਆ, ਇੱਥੇ ਤੁਸੀਂ ਗੱਡੀ ਪਾਰਕ ਕਰ ਸਕਦੇ ਹੋ। ਤੇ ਜਿਵੇਂ ਮੈਂ ਤੁਹਾਨੂੰ ਦਿਖਾਉਣਾ ਇੱਧਰ ਵੀ ਇਹ ਸਾਰੀ ਇੱਧਰ ਪਾਰਕਿੰਗ ਆ, ਦੇਖ ਸਕਦੇ ਹੋ। ਤੇ ਇੱਥੇ ਤੁਸੀਂ ਆਪਣੀਆਂ ਗੱਡੀਆਂ ਪਾਰਕ ਕਰ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਇਹ ਇੱਧਰ ਨਾਲ ਨਦੀ ਚੱਲਦੀ ਆ, ਉਹਦਾ ਪਾਣੀ ਬਹੁਤ ਤੇਜ਼ ਆ, ਤੁਹਾਨੂੰ ਆਵਾਜ਼ ਸੁਣਦੀ ਹੋਊਗੀ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰ। ਲਓ ਜੀ, ਇਹ ਸਾਹਮਣੇ ਨਦੀ ਚੱਲ ਰਹੀ ਆ ਤੇ ਪਾਣੀ ਦੀ ਆਵਾਜ਼ ਤੁਸੀਂ ਦੇਖ ਸਕਦੇ ਹੋ ਕਿੰਨਾ ਤੇਜ਼ ਪਾਣੀ ਆ ਰਿਹਾ। ਬਾਕੀ ਦੇਖ ਵੀ ਸਕਦੇ ਹੋ ਪਾਣੀ ਕਿੰਨਾ ਤੇਜ਼ ਆ ਰਿਹਾ, ਪਾਣੀ ਦੀ ਆਵਾਜ਼ ਵੀ ਤੁਹਾਨੂੰ ਸੁਣਦੀ ਹੋਊਗੀ। ਬਾਕੀ ਇੱਧਰ ਸਾਰੇ ਮੋਟਰਸਾਈਕਲ ਖੜੇ ਆ, ਤੁਸੀਂ ਮੋਟਰਸਾਈਕਲ ਪਾਰਕ ਕਰ ਸਕਦੇ ਹੋ। ਪਾਣੀ ਦੀ ਆਵਾਜ਼ ਦੇਖੋ, ਪਾਣੀ ਤੇਜ਼ ਦੇਖੋ ਕਿੰਨਾ, ਤੇ ਠੰਡੀ ਠੰਡੀ ਹਵਾ ਲੱਗ ਰਹੀ ਆ, ਆਲੇ ਦੁਆਲੇ ਪਹਾੜ ਨੇ। ਤੇ ਬਾਕੀ ਆਪਾਂ ਕਿੱਥੇ ਬੈਗ ਜਮ੍ਹਾਂ ਕਰਾਉਣਾ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ, ਕਿਉਂਕਿ ਆਪਾਂ ਜ਼ਿਆਦਾ ਸਮਾਨ ਉੱਪਰ ਲੈ ਕੇ ਨਹੀਂ ਜਾਣਾ, ਕਿਉਂਕਿ ਵਜਨ ਚੱਕਣਾ ਫਿਰ ਔਖਾ ਹੋ ਜਾਂਦਾ। ਤੇ ਇੱਧਰ ਦੇਖੋ ਪਾਣੀ ਕਿੰਨਾ ਤੇਜ਼ ਆ, ਤੇ ਸਾਹਮਣੇ ਤੁਹਾਨੂੰ ਪੁਲ ਦਿਖਦਾ ਹੋਊਗਾ, ਤੇ ਪੁਲ ਲੰਘ ਰਿਹਾ ਉੱਪਰ ਦੀ ਨਦੀ ਦੇ।
ਤੇ ਬਾਕੀ ਇੱਧਰ ਆਹ ਇੱਧਰ ਕਮਰੇ ਨੇ, ਇੱਥੇ ਕਮਰੇ ਨੇ ਰਹਿਣ ਵਾਸਤੇ। ਤੇ ਬਾਕੀ ਸੰਗਤ ਬਹੁਤ ਆ ਰਹੀ ਆ, ਦੇਖ ਸਕਦੇ ਹੋ ਸੰਗਤ ਬਹੁਤ ਜ਼ਿਆਦਾ ਆ ਰਹੀ ਆ। ਲਓ ਜੀ, ਦੇਖੋ ਜੀ, ਬਹੁਤ ਸੰਗਤ ਆਈ ਹੋਈ ਆ।
ਕੀ ਬੋਲਦਾ?
ਤੇ ਤੇ ਇੱਥੇ ਸਾਹਮਣੇ ਗਠੜੀ ਘਰ ਆ, ਇੱਥੇ ਤੁਸੀਂ ਆਪਣੇ ਬੈਗ ਜਮ੍ਹਾਂ ਕਰਾ ਸਕਦੇ ਹੋ। ਤੇ ਬਾਕੀ ਇੱਧਰੋਂ ਤੁਹਾਨੂੰ ਕਮਰੇ ਮਿਲ ਜਾਣਗੇ, ਸਾਹਮਣੇ ਕਾਊਂਟਰ ਆ। ਤੇ ਬਾਕੀ ਇੱਧਰੋਂ ਕੰਬਲ ਸਟੋਰ ਆ, ਇੱਥੇ ਵੀ ਤੁਹਾਨੂੰ ਕੰਬਲ ਵਗੈਰਾ ਮਿਲ ਜਾਣਗੇ, ਜਿਵੇਂ ਇੱਥੇ ਲਿਖਿਆ ਵੀ ਹੋਇਆ ਕੰਬਲ ਸਟੋਰ। ਬਾਕੀ ਇਹ ਨਾਲ ਹੀ ਗਠੜੀ ਘਰ ਆ, ਇੱਥੇ ਤੁਸੀਂ ਆਪਣੇ ਬੈਗ ਜਮ੍ਹਾਂ ਕਰਾ ਸਕਦੇ ਹੋ। ਆਪਾਂ ਵੀ ਬੈਗ ਜਮ੍ਹਾਂ ਕਰਾਵਾਂਗੇ ਕਿਉਂਕਿ ਆਪਾਂ ਉੱਪਰ ਜ਼ਿਆਦਾ ਸਮਾਨ ਲੈ ਕੇ ਨਹੀਂ ਆਉਣਾ। ਤੇ ਬੈਗ ਜਮ੍ਹਾਂ ਕਰਾਉਣ ਲੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਬੈਗ ਇੱਥੇ ਕਿਵੇਂ ਜਮ੍ਹਾਂ ਹੁੰਦਾ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਕੀ ਪੌੜੀਆਂ ਚੜ੍ਹ ਕੇ ਤੁਸੀਂ ਆਪਣੇ ਬੈਗ ਜਮ੍ਹਾਂ ਕਰਾ ਸਕਦੇ ਹੋ। ਬਾਕੀ ਜੇ ਤੁਸੀਂ ਏ ਟੀ ਐਮ 'ਚੋਂ ਪੈਸੇ ਪੂਸੇ ਕਢਾਉਣੇ ਤਾਂ ਏ ਟੀ ਐਮ ਵੀ ਕੋਲ ਹੀ ਹੈਗਾ ਇੱਥੇ। ਤੇ ਇੱਧਰ ਸਾਹਮਣੇ ਕਮਰੇ ਬੁੱਕ ਹੁੰਦੇ ਆ, ਇੱਥੇ ਤੁਹਾਨੂੰ ਰੂਮ ਵਗੈਰਾ ਤੁਸੀਂ ਬੁੱਕ ਕਰਨੇ ਤਾਂ ਇੱਥੋਂ ਕਰਾ ਸਕਦੇ। ਨਾਲ ਹੀ ਇੱਧਰ ਏ ਟੀ ਐਮ ਆ, ਇੱਥੋਂ ਤੁਸੀਂ ਪੈਸੇ ਕਢਾ ਸਕਦੇ ਹੋ ਆ ਕੇ। ਤੇ ਇਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆ। ਬਾਕੀ ਇੱਧਰ ਦੁਕਾਨਾਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਸੰਗਤ ਬਹੁਤ ਆਈ ਹੋਈ ਆ। ਤੇ ਇੱਥੋਂ ਅੰਦਰ ਜਾ ਕੇ ਤੁਸੀਂ ਕਮਰਾ ਲੈ ਸਕਦੇ ਹੋ। ਇਹ ਕਾਊਂਟਰ 'ਤੇ ਆ ਕੇ ਤੁਸੀਂ ਕਮਰੇ ਦਾ ਪਤਾ ਕਰ ਸਕਦੇ ਹੋ, ਕਮਰੇ ਲੈ ਸਕਦੇ ਹੋ। ਤੇ ਹਾਲ ਇੱਥੇ ਬਿਲਕੁਲ ਫ੍ਰੀ ਆ, ਹਾਲ ਦਾ ਕੋਈ ਚਾਰਜ ਨਹੀਂ ਹੈਗਾ। ਤੇ ਕਮਰੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਸਾਨੂੰ ਦੋ ਹਜ਼ਾਰ ਦਾ ਮਿਲਿਆ, ਤੇ ਬਾਕੀ ਤੁਸੀਂ ਪਤਾ ਕਰ ਲਿਓ ਆ ਕੇ। ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਤੇ ਹੁਣ ਆਪਾਂ ਚੱਲਦੇ ਹਾਂ ਪੁਲ ਦੇ ਉੱਪਰ। ਪੁਲ ਲੰਘ ਰਿਹਾ ਹੈ ਨਦੀ ਦੇ ਉੱਪਰ ਦੀ, ਇਹਦੇ ਉੱਪਰ ਚੱਲਦੇ ਹਾਂ। ਇੱਧਰ ਹੀ ਇੱਧਰ ਹੀ ਆਊਗਾ, ਇੱਧਰ ਹੀ ਆਊ। ਆਹ ਰਸਤੇ ਆਪਾਂ ਜਾ ਰਹੇ ਹਾਂ। ਲਓ ਜੀ, ਤੇ ਬਾਕੀ ਜਿਵੇਂ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਇੱਥੇ ਤੁਹਾਡਾ ਜਿਹੜਾ ਕਮਰਾ ਉਹ ਜਿਵੇਂ ਦੋ ਕੁ ਹਜ਼ਾਰ ਦਾ ਮਿਲ ਜਾਂਦਾ ਤੇ ਹਾਲ ਫ੍ਰੀ ਮਿਲ ਜਾਂਦਾ। ਤੇ ਜਿਵੇਂ ਆਪਾਂ ਜਿੱਥੇ ਕਮਰਾ ਜਿਹੜੇ ਮਿਲਿਆ ਆਪਾਂ ਤੁਹਾਨੂੰ ਉਹ ਵੀ ਦਿਖਾਤਾ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ, ਤੇ ਕਾਫੀ ਚੜ੍ਹਾਈ ਆ। ਤੇ ਕੱਲ੍ਹ ਨੂੰ ਆਪਾਂ ਸਵੇਰੇ ਸਾਜਰੇ ਤੁਰਨਾ, ਕੱਲ੍ਹ ਨੂੰ ਆਪਾਂ ਚਾਰ ਚਾਰ ਸਾਢੇ ਚਾਰ ਤੋਂ ਤੁਰਾਂਗੇ। ਇੱਧਰੋਂ ਗੱਡੀਆਂ ਉਤਰਦੀਆਂ ਨੇ ਨੀਚੇ, ਤੇ ਇੱਧਰ ਵੀ ਸਾਰੀ ਪਾਰਕਿੰਗ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਸਾਰੀ ਪਾਰਕਿੰਗ ਆ। ਤੇ ਪਹਾੜ ਤੇ ਕੱਲ੍ਹ ਨੂੰ ਆਪਾਂ ਇੱਥੋਂ ਚਾਰ ਕਿਲੋਮੀਟਰ ਗੱਡੀ ਦੇ ਵਿੱਚ ਜਾਵਾਂਗੇ ਤੇ ਉਸ ਤੋਂ ਅੱਗੇ ਨੌ ਤੋਂ ਦਸ ਕਿਲੋਮੀਟਰ ਆਪਾਂ ਤੁਰ ਕੇ ਜਾਵਾਂਗੇ, ਯਾਨੀ ਚੌਦਾਂ ਕਿਲੋਮੀਟਰ ਟੋਟਲ ਬਾਟ ਆ ਗੁਰਦੁਆਰਾ ਗੋਬਿੰਦ ਧਾਮ ਤੱਕ ਦੀ। ਤੇ ਉੱਥੇ ਤੱਕ ਆਪਾਂ ਕੱਲ੍ਹ ਨੂੰ ਜਾਵਾਂਗੇ ਤੇ ਕੱਲ੍ਹ ਨੂੰ ਆਪਾਂ ਰਾਤ ਰਹਾਂਗੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੇ ਉਸ ਤੋਂ ਅੱਗੇ ਆਪਾਂ ਅਗਲੇ ਦਿਨ ਜਾਵਾਂਗੇ Sri Hemkunt sahib. ਸਾਹਮਣੇ ਆਪਣੇ ਬਿਲਕੁਲ ਪੁਲ ਆ ਗਿਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਨੀਚੇ ਦਿਖਾਇਆ ਸੀ, ਨਦੀ ਦੇ ਉੱਪਰ ਦੀ ਲੰਘਦਾ, ਤੇ ਮੈਂ ਕਿਹਾ ਵੀ ਤੁਹਾਨੂੰ ਉੱਪਰੋਂ ਦਿਖਾ ਦਈਏ ਪੁਲ। ਤੇ ਬਿਲਕੁਲ ਸਾਹਮਣੇ ਆ ਗਿਆ, ਇੱਥੋਂ ਹੈਗੀ ਐਂਟਰੀ। ਇਹ ਆ ਪੁਲ। ਲਓ ਜੀ, ਤੇ ਇਹੀ ਪੁਲ ਕ੍ਰਾਸ ਕਰਕੇ ਕੱਲ੍ਹ ਨੂੰ ਆਪਾਂ ਆਪਣੀ ਅਗਲੀ ਯਾਤਰਾ ਤੇ ਜਾਣਾ ਜੀ। ਇਹੀ ਪੁਲ ਆਪਾਂ ਕ੍ਰਾਸ ਕਰਾਂਗੇ। ਤੇ ਮੈਂ ਤੁਹਾਨੂੰ ਦਿਖਾਉਣਾ ਇੱਥੋਂ ਪਾਣੀ ਕਿੰਨਾ ਤੇਜ਼ ਆ, ਤੁਹਾਨੂੰ ਆਵਾਜ਼ ਸੁਣਦੀ ਹੋਊਗੀ ਪਾਣੀ ਦੀ। ਦੇਖੋ ਦੇਖੋ ਪਾਣੀ। ਬਾਕੀ ਮੋਟਰਸਾਈਕਲ ਵਗੈਰਾ, ਗੱਡੀਆਂ ਵਗੈਰਾ ਪੁਲ ਉੱਪਰ ਹੀ ਲੰਘਦੀਆਂ ਨੇ, ਜਿਵੇਂ ਤੁਸੀਂ ਦੇਖ ਵੀ ਸਕਦੇ ਹੋ। ਬਾਈ ਹੁਣੀ ਆ ਗਏ। ਤੇ ਆਹ ਦੇਖੋ, ਬਹੁਤ ਤੇਜ਼ ਪਾਣੀ ਦਾ ਵਹਾਅ ਜਿਹੜਾ। ਦੂਜੀ ਸਾਈਡ ਵੀ ਤੁਹਾਨੂੰ ਦਿਖਾਉਣਾ ਮੈਂ, ਦੂਜੀ ਸਾਈਡ ਜਿਵੇਂ ਗੱਡੀ ਆ ਰਹੀ ਆ। ਤੇ ਆਹ ਦੂਜੀ ਸਾਈਡ ਇੱਧਰ ਨੂੰ ਪਾਣੀ ਜਾ ਰਿਹਾ, ਪਾਣੀ ਦਾ ਵਹਾਅ ਬਹੁਤ ਤੇਜ਼ ਆ, ਦੇਖ ਵੀ ਸਕਦੇ ਹੋ। ਬਾਕੀ ਹਨੇਰਾ ਹੋ ਗਿਆ ਤੇ ਰਾਤ ਦਾ ਵਿਊ ਐਵੇਂ ਦਾ ਪਹਾੜਾਂ ਦਾ ਕੁਛ। ਲਓ ਜੀ, ਲਓ ਜੀ, ਇਹ ਏਟੀਐਮ ਆ, ਇਹ ਏਟੀਐਮ ਆ, ਇੱਥੋਂ ਤੁਸੀਂ ਪੈਸੇ ਪੂਸੇ ਕਢਾਉਣੇ ਹੋ ਤਾਂ ਕਢਾ ਸਕਦੇ ਹੋ। ਇਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆ। ਇੱਧਰੋਂ ਸਾਹਮਣੇ ਗੁਰਦੁਆਰਾ ਸਾਹਿਬ ਗੇਟ ਆ ਤੇ ਇੱਧਰ ਨਾਲ ਹੀ ਏਟੀਐਮ ਆ ਤੇ ਇੱਧਰ ਹੀ ਨਾਲ ਮਾਰਕੀਟ ਆ। ਕੋਈ ਵੀ ਤੁਸੀਂ ਲੈਣਾ, ਜਿਵੇਂ ਰੁਮਾਲ ਵਗੈਰਾ ਹੋ ਗਈ ਜਾਂ ਜਾਂ ਸੋਟੀਆਂ ਹੋ ਗਈਆਂ, ਸੋਟੀਆਂ ਵੀ ਇੱਥੇ ਪਈਆਂ ਨੇ, ਦੇਖ ਸਕਦੇ ਹੋ ਪਈਆਂ ਨੇ, ਤੁਸੀਂ ਲੈ ਸਕਦੇ ਹੋ, ਜਿਵੇਂ ਆਹ ਪਈਆਂ ਨੇ। ਬਾਕੀ ਅੱਗੇ ਵੀ ਕਾਫੀ ਹੈਗੀ ਮਾਰਕੀਟ ਇਹ।
ਲਓ ਜੀ, ਐਵੇਂ ਸਾਰੀ ਐਵੇਂ ਦੀ ਸਾਰੀ ਮਾਰਕੀਟ ਆ ਇਹ। ਤੇ ਆਹ ਸੋਟੀਆਂ ਵਗੈਰਾ ਪਈਆਂ ਨੇ ਉੱਪਰ। ਲਓ ਜੀ, ਬਾਕੀ ਕਾਫੀ ਅੱਗੇ ਤੱਕ ਆ ਮਾਰਕੀਟ ਇਹ। ਤੇ ਇਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਆ ਬਿਲਕੁਲ। ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਆਹ ਪਈਆਂ ਨੇ ਸੋਟੀਆਂ। ਤੇ ਇੱਥੇ ਵੀ ਪੰਜਾਹ ਰੁਪਏ ਦੀ ਸੋਟੀ ਆ, ਵੈਸੇ ਰੇਟ ਪਤਾ ਕਰਿਆ ਸੀ, ਤੇ ਪੰਜਾਹ ਰੁਪਏ ਤੁਹਾਨੂੰ ਇੱਥੋਂ ਵੀ ਮਿਲ ਜੂਗੀ। ਬਾਕੀ ਹੋਰ ਮਾਲ ਹੋ ਗਈ, ਜਿਵੇਂ ਕੜੇ ਹੋ ਗਏ, ਬਾਕੀ ਹੋਰ ਬੈਗ ਵਗੈਰਾ ਵੀ ਜੇ ਤੁਸੀਂ ਲੈਣੇ ਆ ਤਾਂ ਉਹ ਵੀ ਲੈ ਸਕਦੇ ਹੋ। ਜਿਵੇਂ ਬੈਗ ਪਏ ਨੇ ਉੱਪਰ ਦੇਖ ਸਕਦੇ ਹੋ। ਤੇ ਅੱਗੇ ਤੱਕ ਕਾਫੀ ਮਾਰਕੀਟ ਹੈ ਇਹ। ਲਓ ਜੀ, ਬਾਕੀ ਇਹ ਰੈਸਟੋਰੈਂਟ ਆ ਗਿਆ ਖਾਣ ਪੀਣ ਵਾਲਾ। ਤੇ ਇਹ ਸਾਰੀ ਮਾਰਕੀਟ ਗੁਰਦੁਆਰਾ ਸਾਹਿਬ ਦੇ ਨਾਲ ਹੀ ਅੰਦਰ ਹੀ ਬਿਲਕੁਲ। ਤੇ ਇੱਧਰੋਂ ਸਾਹਮਣੇ ਗੇਟ ਆਉਂਦਾ, ਨਾਲ ਹੀ ਮਾਰਕੀਟ ਆ। ਤੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ, ਇਕੱਠ ਬਹੁਤ ਜ਼ਿਆਦਾ ਆ। ਬਾਕੀ ਇੱਥੋਂ ਤੁਸੀਂ ਕਮਰੇ ਵਗੈਰਾ ਲੈ ਸਕਦੇ ਹੋ, ਪਹਿਲਾਂ ਆਪਾਂ ਦੱਸਤਾ ਤੁਹਾਨੂੰ। ਵਾਹਿਗੁਰੂ। ਤੇ ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਦੇ ਹਾਂ ਜੀ। ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਜੀ ਬਾਹਰ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਛਕਦੇ ਹਾਂ। ਤੇ ਆਪਾਂ ਸਵੇਰ ਦਾ ਕੁਛ ਖਾਧਾ ਵੀ ਨਹੀਂ, ਬਸ ਰਸਤੇ ਰੁਕੇ ਤੇ ਉੱਥੇ ਹੀ ਪ੍ਰਸਾਦਾ ਛਕਿਆ ਸੀ। ਤੇ ਹੁਣ ਚੱਲਦੇ ਹਾਂ ਲੰਗਰ ਛਕਦੇ ਹਾਂ ਜੀ। ਬਾਕੀ ਤੁਸੀਂ ਇੱਧਰ ਜੋੜੇ ਜਮ੍ਹਾਂ ਕਰਾ ਸਕਦੇ ਹੋ, ਇੱਧਰ ਜੋੜਾ ਘਰ ਆ ਜੀ ਸਾਹਮਣੇ, ਤੇ ਆਪਾਂ ਵੀ ਇੱਥੇ ਹੀ ਕਰਾਇਆ, ਤੁਸੀਂ ਵੀ ਇੱਧਰ ਕਰਾ ਸਕਦੇ ਹੋ। ਤੇ ਬਹੁਤ ਸੰਗਤ ਇੱਥੇ ਬਾਹਰ ਵੀ ਖੋਲ੍ਹ ਦਿੰਦੀ ਹੈ, ਜਿਵੇਂ ਆਹ ਇੱਥੇ ਖੋਲ੍ਹੇ ਪਏ ਨੇ, ਤੇ ਬਾਕੀ ਤੁਸੀਂ ਜਮ੍ਹਾਂ ਵੀ ਕਰਾ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ 'ਚ, ਲੰਗਰ ਛਕਦੇ ਹਾਂ ਜੀ। ਤੇ ਆਹ ਜੋੜਾ ਘਰ, ਇੱਥੇ ਤੁਸੀਂ ਜੋੜੇ ਜਮ੍ਹਾਂ ਕਰਾ ਸਕਦੇ ਹੋ। ਬਾਈ ਹੁਣੀ ਕਰਾਉਣ ਲੱਗੇ ਹੋਏ ਨੇ। ਲਓ ਜੀ, ਹੁਣ ਆਪਾਂ ਆ ਗਏ ਲੰਗਰ ਹਾਲ।
ਆਪਾਂ ਗੁਰਦੁਆਰਾ ਗੋਬਿੰਦਘਾਟ ਸਾਹਿਬ ਕਮਰਾ ਲੈ ਲਿਆ ਸੀ। ਕਮਰਾ ਆਪਾਂ ਨੂੰ ਜਿਹੜਾ ਪਿਆ ਉਹ ਦੋ ਹਜ਼ਾਰ ਦਾ ਪਿਆ ਤੇ ਆਪਾਂ ਕਮਰਾ ਲੈ ਲਿਆ। ਤੇ ਬਾਕੀ ਇੱਥੇ ਕੀ ਰਿਹਾਇਸ਼ ਦੇ ਪ੍ਰਬੰਧ ਨੇ ਤੇ ਕਿੱਥੇ ਸਮਾਨ ਜਮ੍ਹਾਂ ਹੁੰਦਾ, ਕਿਉਂਕਿ ਕੱਲ੍ਹ ਨੂੰ ਆਪਾਂ ਉੱਪਰ ਜਾਣਾ ਤੇ ਸਮਾਨ ਆਪਾਂ ਜਮ੍ਹਾਂ ਕਰਾ ਕੇ ਆਉਣਾ। ਆਪਾਂ ਲੋ ਜਿਹੜਾ ਆਪਾਂ ਨੂੰ ਜ਼ਰੂਰਤ ਮਤਲਬ ਜ਼ਿਆਦਾ ਲੋੜ ਆ, ਆਪਾਂ ਉਹੀ ਸਮਾਨ ਨਾਲ ਲੈ ਕੇ ਆਵਾਂ, ਜ਼ਿਆਦਾ ਵਜਨ ਨਹੀਂ ਆਪਾਂ ਚੱਕਣਾ ਹੈਗਾ। ਤੇ ਆਪਾਂ ਸਾਰਾ ਸਮਾਨ ਜਮ੍ਹਾਂ ਕਰਾ ਕੇ ਜਾਵਾਂਗੇ ਤੇ ਉਹ ਕਿੱਥੇ ਜਮ੍ਹਾਂ ਹੁੰਦਾ ਸਾਰਾ ਆਪਾਂ ਤੁਹਾਨੂੰ ਦੱਸਾਂਗੇ। ਤੇ ਕਮਰੇ ਦਾ ਵੀ ਕੀ ਹਿਸਾਬ ਕਿਤਾਬ ਉਹ ਵੀ ਮੈਂ ਤੁਹਾਨੂੰ ਦੱਸਤਾ।